ਸਾਡੇ ਜਾਂਦਿਆਂ ਤੇ ਲਹੂ ਲੁਹਾਨ ਹੋਇਆ ਸੀ। ਉਹ ਵੀਡੀਓ ਆਇਆ ਹੀ ਆ, ਕੈਮਰੇ 'ਚ ਆਇਆ ਸਭ ਕੁਛ, ਉਥੋਂ ਕਢਾ ਲਓ ਜੋ ਕੁਛ।
ਪੁਲਿਸ ਵੱਲੋਂ ਕੀ ਕਿਹਾ ਜਾ ਰਿਹਾ? ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ?
ਪੁਲਿਸ ਵਾਲਾ ਪਤਾ ਨਹੀਂ ਕਿ ਆਉਂਦੀ ਆ, ਦੋ ਵਾਰਾਂ ਰਾਤੀ ਆਈ ਆ, ਆ ਹੁਣ ਆਏ ਆ ਤੇ ਹੁਣ ਤੇ ਚੁੱਪ ਕਰਕੇ ਚਲ ਗਏ।
ਅਜੇ ਤੱਕ ਕਿਸੇ ਦੀ ਗ੍ਰਿਫਤਾਰੀ ਪਾਈ ਗਈ ਪੁਲਿਸ ਵੱਲੋਂ?
ਆਂਦੇ ਆ ਪਾਈ ਗਈ ਆ, ਸਾਨੂੰ ਤਾਂ ਦੱਸਿਆ ਨਹੀਂ ਪੁਲਿਸ ਵਾਲੇ। ਅਸੀਂ ਉੜਦੀ ਵਾਈ ਸੁਣੀ ਵੀ ਪਾਈ ਗਈ।
ਕੀ ਮੰਗ ਕਰਦੇ ਜੇ ਇਨਸਾਫ ਦੀ ਕੀ ਮੰਗ?
ਅਸੀਂ ਤਾਂ ਫਿਰ ਇਹੋ ਮੰਗ ਕਰਦੇ ਹਾਂ, ਇਨਸਾਫ ਹੋਵੇ। ਪਿੰਡ ਵਿੱਚ ਵਿੱਚ ਲਿਆ ਕੇ ਮਾਰਨ ਗੋਲੀਆਂ ਤੇ ਪਤਾ ਲੱਗ ਜਾਵੇ ਕਿ ਕਿਤਨਾ ਪੁੱਤ ਮਾਰੀ ਦੇ ਆ, ਇਸ ਤਰ੍ਹਾਂ ਪੁੱਤ ਮਰਦੇ ਆ। ਲੋਕਾਂ ਨੂੰ ਪਤਾ ਲੱਗ ਜਾਏ ਵੀ ਪੁੱਤ ਇਸ ਤਰ੍ਹਾਂ ਮਰਦੇ ਜੋ ਜੇ ਜਿਤਨਾ ਮਾਰਦੇ ਆ।
ਕੌਣ ਲੋਕ ਸੀ ਜਿਨ੍ਹਾਂ ਨੇ ਗੋਲੀਆਂ ਚਲਾਈਆਂ?
ਕੋਈ ਪਤਾ ਨਹੀਂ, ਅਣਪਛਾਤੇ ਹੀ, ਮੂੰਹ ਬੱਧੇ ਸੀ ਉਹਨਾਂ ਨੇ, ਵੇਖੇ ਨਹੀਂ ਅਸੀਂ। ਪੁਲਿਸ ਵੱਲੋਂ ਕਾਰਵਾਈ ਇਹੋ ਕੀਤੀ ਜਾਵੇ, ਜਿੱਦਾਂ ਮੇਰੇ ਪੁੱਤ ਨੂੰ ਏਦਾਂ ਕੀਤਾ, ਏਦਾਂ ਉਹਨੇ ਸਜ਼ਾ ਦਿੱਤੀ ਜਾਵੇ, ਸਖਤ ਕਾਰਵਾਈ ਕੀਤੀ ਜਾਵੇ। ਜਿੱਦਾਂ ਮੇਰੇ ਪੁੱਤ ਨੂੰ ਗੋਲੀਆਂ ਮਾਰੀਆਂ, ਜਿੱਥੇ ਲਿਆ ਕੇ ਮਾਰੀਆਂ ਉੱਥੇ ਮਾਰੀਆਂ ਜਾਣ। ਉਹਦੇ ਚਾਰ ਪੰਜ ਗੋਲੀਆਂ ਵੱਜੀਆਂ।
ਚਾਰ।
ਹਾਂਜੀ।
ਜੁਗਰਾਜ ਸਿੰਘ ਦੀ ਮੈਰਿਜ ਨੂੰ ਕਿੰਨਾ ਚਿਰ ਹੋ ਗਿਆ ਸੀ?
ਉਹਨੂੰ ਚਾਰ ਮਹੀਨੇ ਹੋ ਗਏ।
ਚਾਰ ਮਹੀਨੇ।
ਹਾਂਜੀ।
ਕਿੰਨੇ ਭੈਣ ਭਰਾ ਨੇ?
ਉਹ ਤਿੰਨ ਭੈਣ ਭਰਾ।
ਦੱਸਿਆ ਜਾ ਰਿਹਾ ਕਿ ਉਹਨਾਂ ਦੇ ਫਾਦਰ ਦੀ ਮੌਤ ਜਿਹੜੀ ਆ ਪਹਿਲਾਂ ਹੋ ਚੁੱਕੀ ਸੀ।
ਹਾਂਜੀ ਹਾਂਜੀ।
ਕਿੰਨਾ ਚਿਰ ਹੋ ਗਿਆ ਫਾਦਰ ਦੀ ਮੌਤ ਨੂੰ?
ਉਹਨਾਂ ਨੂੰ ਹੋ ਗਏ ਬਾਰਾਂ ਤੇਰਾਂ ਸਾਲ।
ਉਹ ਮੇਰਾ ਭਤੀਜਾ ਸੀ ਜਗਰਾਜ ਸਿੰਘ। ਕੱਲ੍ਹ ਸਾਡੇ ਇੱਥੇ ਪਿੰਡ 'ਚ ਮੇਲਾ ਸੀ ਤੇ ਉੱਥੇ ਸੇਵਾ ਕਰਦਾ ਰਿਹਾ ਸਾਰੀ ਦਿਹਾੜੀ। ਸ਼ਾਮਾਂ ਨੂੰ ਘਰ ਆਇਆ, ਘਰੋਂ ਫੇਰ ਉਹ ਵਾਪਸ ਜਾ ਰਿਹਾ ਸੀਗਾ। ਰਸਤੇ 'ਚ ਤਿੰਨ ਨੌਜਵਾਨ ਮਿਲੇ ਆ ਮੋਟਰਸਾਈਕਲ ਦੇ ਅੱਗੇ ਆਉਂਦੇ, ਜਿਹਨੇ ਉਹਨਾਂ ਨੂੰ ਆਵਾਜ਼ ਮਾਰੀ ਆ, ਉਹ ਅੱਗਿਓਂ ਹੱਥ ਮਿਲਾਉਣ ਲੱਗਾ। ਉਹਨਾਂ ਚਸ਼ਮਦੀਦ ਗਵਾਹ ਦੱਸਦੇ ਤੇ ਉਹਨਾਂ ਅੱਗਿਓਂ ਫਾਇਰਿੰਗ ਕਰਤੀ। ਪਹਿਲੀ ਗੋਲੀ ਉਹਦੇ ਗਿੱਟੇ 'ਚ ਵੱਜੀ ਆ ਤੇ ਉਹ ਡਿੱਗ ਪਿਆ। ਫਿਰ ਦੂਜੀਆਂ ਦੋ ਤਿੰਨ ਗੋਲੀਆਂ ਹੋਰ ਮਾਰੀਆਂ। ਫਿਰ ਇੱਥੋਂ ਕੁਝ ਨੌਜਵਾਨਾਂ ਨੂੰ ਚੁੱਕ ਕੇ ਤੇ ਮੱਤੇ ਵੱਲ ਖੜਿਆ, ਉਹਨਾਂ ਜਵਾਬ ਦੇ ਦਿੱਤਾ। ਫਿਰ ਹੋਠੀ ਲੱਗ ਗਿਆ ਤੇ ਹੋਠੀ ਜਾ ਕੇ ਉਹ ਪੂਰਾ ਹੋ ਗਿਆ। ਮੈਂ ਇਹ ਬੇਨਤੀ ਕਰਨਾ ਚਾਹੁੰਦਾ ਪੰਜਾਬ ਸਰਕਾਰ ਨੂੰ ਕਿ ਇਹ ਗੁੰਡਾਗਰਦੀ ਨੂੰ ਨੱਥ ਪਾਉਣੀ ਚਾਹੀਦੀ ਆ ਤੇ ਮਾੜੀ ਮਾੜੀ ਗੱਲ ਤੋਂ ਨਾ ਕੋਈ ਇਹਨਾਂ ਦੀ ਜ਼ਮੀਨਾਂ ਦੇ ਰੌਲੇ, ਨਾ ਕੋਈ ਪੈਲੀ ਬੰਨਾ ਉਹਦੇ ਵੱਟ ਦਾ ਰੌਲਾ, ਤੇ ਮਾੜੀ ਜਿਹੀ ਗੱਲ ਤੇ ਇੱਕ ਦੂਜੇ ਨੂੰ ਗੋਲੀਆਂ ਮਾਰ ਦਿੰਦੇ, ਜੋ ਇਦਾਂ ਨਹੀਂ ਹੋਣਾ ਚਾਹੀਦਾ।
ਕਿੰਨੀ ਕੁ ਉਮਰ ਸੀ ਤੇ ਕੀ ਵਿਆਹੇ ਸੀ?
ਹਾਂਜੀ, ਥੋੜਾ ਚਿਰ ਅਹ, ਸਤਾਈ ਚੌਵੀ ਫਰਵਰੀ ਨੂੰ ਵਿਆਹ ਹੋਇਆ ਇਹਦਾ ਤੇ ਤੀਹ ਕੁ ਤੀਹ ਬੱਤੀ ਸਾਲ ਉਮਰ ਸੀਗੀ ਤੇ ਖੇਤੀਬਾੜੀ ਕਰਦਾ ਸੀ, ਝੋਨਾ ਲਾਇਆ ਵਾ, ਕੋਈ ਗੱਲ ਨਹੀਂ ਇਹੋ ਜਿਹੀ।
ਇਹਦਾ ਕੱਲ ਜਿਹੜਾ ਇਹ ਅਣਪਛਾਤੇ ਬੰਦੇ ਤਿੰਨ ਜਿਹੜੇ ਆ ਉਹ ਗੋਲੀਆਂ ਮਾਰ ਕੇ ਸ਼ਾਮੀ ਕਤਲ ਕਰ ਗਏ ਸੀ ਤੇ ਜਿਸ ਸੰਬੰਧੀ ਮੁੱਖ ਅਫਸਰ ਥਾਣਾ ਮਹਿਤਾ ਵੱਲੋਂ ਮੁਕੱਦਮਾ ਦਰਜ ਕੀਤਾ ਗਿਆ, ਤਫਤੀਸ਼ ਜਾਰੀ ਹੈ। ਜੋ ਵੀ ਸਾਹਮਣੇ ਤੱਥ ਆਉਣਗੇ ਉਹਦੇ ਮੁਤਾਬਕ ਕਾਰਵਾਈ ਅਮਲ ਚ ਲਿਆਂਦੀ ਜਾਵੇਗੀ।
ਕੋਈ ਪੁਰਾਣੀ ਰੰਜਿਸ਼ ਸੀ ਜਾਂ ਫਿਰ ਕੋਈ ਝਗੜਾ ਚੱਲਦਾ ਪਿਆ ਸੀ?
ਇਹਦੇ ਬਾਰੇ ਜਿਹੜੇ ਆ ਇਸ ਮੁਕੱਦਮੇ ਦੇ ਤਫਤੀਸ਼ੀ ਜਾਂ ਮੇਰੇ ਤੋਂ ਸੀਨੀਅਰ ਅਫਸਰ ਹੀ ਦੱਸ ਸਕਦੇ ਨੇ।
ਕੌਣ ਹੈਗੇ ਸੀ ਬੰਦੇ ਜਿਨ੍ਹਾਂ ਨੇ ਕਤਲ ਕੀਤਾ ਵਾ ਤੇ ਅਹ, ਪਹਿਚਾਣ ਹੋਈ ਉਹਨਾਂ ਦੀ?
ਇਹਦੇ ਬਾਰੇ ਤਫਤੀਸ਼ ਜਾਰੀ ਹੈ ਤੇ ਕਾਰਵਾਈ ਮੁਕੱਦਮਾ ਦਰਜ ਕੀਤਾ ਵਾ, ਤਫਤੀਸ਼ ਜਾਰੀ ਹੈ ਤੇ ਜਲਦੀ ਤੋਂ ਜਲਦੀ ਟਰੇਸ ਕਰਕੇ ਮੁਕੱਦਮਾ ਜਿਹੜਾ ਅਸਲ ਦੋਸ਼ੀ ਜਿਹੜੇ ਗ੍ਰਿਫਤਾਰ ਕੀਤੇ
ਸਰ, ਕੱਲ ਰਾਤ
ਬਾਈ ਨੇਮ ਪਰਚੇ
ਜਾਣਗੇ।
ਬਾਈ ਨੇਮ ਪਰਚਾ ਦਰਜ।
ਦਰਜ ਕੀਤਾ?
ਨਹੀਂ।